Punjab ਦੇ ਵਿੱਚ ਪਾਣੀ ਹੇਠਲੇ ਪੱਧਰ ਤੇ ਜਾ ਰਿਹਾ ਹੈ, ਪਾਣੀ ਪੋਲੂਟਡ ਹੋ ਰਿਹਾ ਹੈ। ਕਿਵੇਂ ਫੈਕਟਰੀਆਂ ਔਰ ਸ਼ੈਲਰਾਂ, ਮਿੱਲਾਂ ਦੇ ਮਾਲਕ ਜਿਹੜੇ ਨੇ ਉਹ ਦਰਿਆਵਾਂ ਦੇ ਵਿੱਚ ਆਪਣਾ ਵੇਸਟੇਜ ਜਿਹੜਾ ਹੈਗਾ ਉਹ ਸੁੱਟ ਰਹੇ ਨੇ। ਤਾਂ ਇਸ ਦਾ ਬੀੜਾ ਮਿਸਲ ਸਤਲੁਜ ਨੇ ਚੁੱਕਿਆ ਕਿ ਕਿਵੇਂ ਇਹਨਾਂ ਪਾਣੀਆਂ ਨੂੰ ਬਚਾਇਆ ਜਾ ਸਕੇ, ਫਿਰ ਚਾਹੇ ਉਹ ਧਰਤੀ ਹੇਠਲਾ ਪਾਣੀ ਹੋਵੇ, ਦਰਿਆਵਾਂ ਨਹਿਰਾਂ ਦਾ ਪਾਣੀ ਹੋਵੇ। ਤਾਂ ਗੱਲਬਾਤ ਕਰਦੇ ਹਾਂ ਅਜੇਪਾਲ ਸਿੰਘ ਬਰਾੜ ਦੇ ਨਾਲ। ਬਰਾੜ ਸਾਹਿਬ, ਖਾਸ ਤੌਰ ਦੇ ਉੱਪਰ ਇਹ ਮੁੱਦਾ ਚੁੱਕਣ ਦਾ ਜਿਹੜਾ ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਵੀ ਪਾਣੀ ਬਚਾਉਣਾ, ਕਿਉਂਕਿ ਕਿਸਾਨ ਬਾਕੀ ਨੇ, ਜਥੇਬੰਦੀਆਂ ਨੇ, ਵਿਭਾਗ ਬਣਾਏ ਹੋਏ ਨੇ ਪਾਣੀਆਂ ਨੂੰ ਸਾਂਭਣ ਦੇ ਲਈ, ਫਿਰ ਤੁਸੀਂ ਕਿਵੇਂ ਬੇੜਾ ਚੁੱਕ ਲਿਆ?
ਨਹੀਂ, ਆਪਾਂ ਪਾਣੀ ਵਾਸਤੇ ਕਾਫੀ ਚਿਰ ਤੋਂ ਮਤਲਬ ਕਹਿ ਰਹੇ ਸਟਰਗਲ ਕਰ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ। ਮੁੱਦਕੀ ਮੋਰਚਾ ਪਹਿਲਾਂ ਲਾਇਆ ਸੀਗਾ, ਜਿਹੜਾ ਘੱਲ ਨਹਿਰਾਂ ਤੇ ਘੱਲਾਂ ਘੱਲ ਖੁਰਦ ਲਾਇਆ ਸੀ, ਤੇ ਉਹਦਾ ਮੇਨ ਮੁੱਦਾ ਇਹ ਸੀਗਾ ਕਿ ਰਾਜਸਥਾਨ ਨੂੰ ਜਿਹੜਾ ਰਾਜਸਥਾਨ ਫੀਡਰ ਰਾਹੀਂ ਪਾਣੀ ਜਾਂਦਾ, ਤਾਂ ਉਹਨੂੰ ਸਾਰੀ ਨੂੰ ਕੰਕਰੀਟ ਕਰਨਾ ਸੀ ਉਹਨਾਂ ਨੇ, ਤੇ ਉਹ ਕੰਕਰੀਟ ਕਰਨ ਤੋਂ ਰੋਕਿਆ ਰੋਕਣਾ ਸੀਗਾ। ਦੂਜੀ ਵੱਡੀ ਗੱਲ ਉਹਦੇ ਵਿੱਚ ਇਹ ਸੀਗੀ ਕਿ ਕੰਕਰੀਟ ਕਰਨ ਤੋਂ ਰੋਕਣਾ ਹੈ ਜੇ, ਤਾਂ ਨਾਲ ਹੀ ਉਹਦੇ ਜਿਹੜਾ ਹੈਗਾ ਕਿ ਵੀ ਤੁਸੀਂ ਜਿਹੜਾ ਸਾਨੂੰ ਇਹ ਸੀਗਾ ਵੀ ਕਿ ਕੰਕਰੀਟ ਕਰਨ ਨਾਲ ਜਿਹੜਾ ਸੀਪੇਜ ਹੁੰਦੀ ਹੈ ਵਾਟਰ ਦੀ, ਉਹ ਰੁਕ ਰੁਕਦੀ ਸੀ। ਨਾਲ ਵੱਡੀ ਖਦਸ਼ਾ ਇਹ ਮੇਨ ਸੀਗਾ ਕਿ ਜੇ ਕੰਕਰੀਟ ਕਰਦੇ ਫਿਰ ਰਾਜਸਥਾਨ ਨੂੰ ਇਹ ਪਾਣੀ ਹੋਰ ਦੇਣਗੇ। ਸੋ ਇਹਦੇ ਵਾਸਤੇ ਉਹ ਮੋਰਚਾ ਲਾਇਆ ਸੀ। ਉਦੋਂ ਹੀ ਆਪਾਂ ਬਿਲਕੁਲ ਕਲੀਅਰਲੀ ਇੱਕ ਮਤੇ ਪਾਏ ਸੀਗੇ ਕਿ ਵੀ ਆ ਆ ਆ ਆਬਜੈਕਟਿਵਸ ਹੈਗੇ ਆ ਜਾਂ ਆ ਟੀਚੇ ਆ ਜਿਨ੍ਹਾਂ ਨੂੰ ਪਾਣੀਆਂ ਤੇ ਲੈ ਕੇ ਆਪਾਂ ਲੜਨਾ, ਜਿਨ੍ਹਾਂ ਵਿੱਚੋਂ ਮੇਨ ਇਹ ਸੀਗਾ ਕਿ ਪੰਜਾਬ ਦੇ ਹਰ ਘਰ, ਹਰ ਸਨਅਤ ਤੇ ਹਰ ਖੇਤ ਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ। ਦੂਜੀ ਗੱਲ ਇਹ ਸੀਗੀ ਕਿ ਇੱਕ ਇਹ ਡਿਕਲੇਅਰ ਕਰਨਾ ਕਿ ਪੰਜਾਬ ਦਾ ਜਿਹੜਾ ਪਾਣੀ, ਦਰਿਆਈ ਪਾਣੀ ਤੇ ਹੋਰ ਜਲ ਸਰੋਤ ਪਲੱਸ ਜਿਹੜੇ ਡੈਮਸ ਆ, ਇਹ ਸਾਰੀਆਂ ਚੀਜ਼ਾਂ ਦਾ ਕੰਟਰੋਲ ਪੰਜਾਬ ਦੇ ਹੱਥ 'ਚ ਹੋਣਾ ਚਾਹੀਦਾ ਤੇ ਪੰਜਾਬ ਦਾ ਜਿਹੜਾ ਪਾਣੀ ਆ ਉਹਦਾ ਵਾਹਦ ਮਾਲਕ ਪੰਜਾਬ ਆ। ਸੋ ਇਹ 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 ਕੁਛ ਮੰਗਾਂ ਸੀਗੀਆਂ ਜਿਹਦੇ 'ਚ ਸੀਗਾ ਵੀ ਰਾਜਸਥਾਨ ਫੀਡਰ ਨੂੰ ਅਗਾਂਹ ਤੋਂ ਕਿਵੇਂ ਹੈਂਡਲ ਕਰਨਾ ਹੈ, ਜਾਂ ਉਹ ਸਾਰੇ ਮਤੇ ਪਾਏ ਸੀ। ਤਾਂ ਉਹ ਪਹਿਲਾ ਫੇਜ਼ ਖਤਮ ਹੋਣ ਤੋਂ ਬਾਅਦ ਆਪਾਂ ਸਰਕਾਰ ਨੂੰ ਇਹ ਕਿਹਾ ਸੀਗਾ ਕਿ ਵੀ ਤੁਸੀਂ ਇਹਨੂੰ ਵਿਚਾਰੋ। ਤਾਂ ਉਦੋਂ ਇਹ ਗੱਲ ਹੋਈ ਸੀਗੀ ਸੈਕਟਰੀ ਸਕੱਤਰ ਸਾਹਿਬ ਨਾਲ ਜਿਹੜੇ ਜਲ ਸਰੋਤ ਦੇ ਆ, ਉਹ ਉਹ ਕਹਿੰਦੇ ਪਾਲਿਸੀ ਇਸ਼ੂਜ਼ ਹੈਗੇ ਆ, ਅਸੀਂ ਇਹਨੂੰ ਤੁਹਾਨੂੰ ਵਿਚਾਰ ਕੇ ਦੱਸਦੇ ਹਾਂ। ਹੁਣ ਤਕਰੀਬਨ ਸਾਲ ਤੋਂ ਉੱਤੇ ਹੋ ਗਿਆ ਹਨਾ, ਕੋਈ ਉਹਦਾ ਜਵਾਬ ਨਹੀਂਗਾ ਆਪਣੇ ਕੋਲੇ, ਕੋਈ ਕਾਰਨ ਨਹੀਂਗਾ। ਤਾਂ ਉਹ ਠੀਕ ਆ, ਨਹਿਰ ਦਾ ਉਹਨਾਂ ਨੇ ਕੰਕਰੀਟ ਕਰਨੀ ਬੰਦ ਕਰਤੀ, ਬਟ ਅਗਾਂਹ ਨਹੀਂ ਉਹਨਾਂ ਨੇ ਕੋਈ ਸਟੈਪ ਚੱਕਿਆ। ਤਾਂ ਹੁਣ ਇਹ ਉਹਦਾ ਅਸੀਂ ਉਦੋਂ ਵੀ ਕਿਹਾ ਸੀ ਕਿ ਫੇਜ਼ਸ 'ਚ ਲੜਾਂਗੇ, ਲੰਬੀ ਲੜਾਈ ਆ, ਪਾਣੀ ਕੋਈ ਇੱਕ ਦਿਨ 'ਚ ਨਹੀਂ ਆਪਣਾ ਲੁੱਟਿਆ ਗਿਆ, ਤੇ ਲੜਾਈ ਵੀ ਵਾਪਸ ਲੰਬੀ ਲੜੀ ਜਾਊਗੀ। ਤਾਂ ਉਹਦੇ ਵਾਸਤੇ ਇਹ ਹੁਣ ਦੂਜਾ ਫੇਜ਼ ਹੈਗਾ ਜੀ।
ਕਿਉਂਕਿ ਪਾਣੀਆਂ ਦੀ ਗੱਲ ਕਰ ਲਈ ਤਾਂ ਹਰੇਕ ਵਾਰ ਇਲੈਕਸ਼ਨਸ ਦੇ ਮੁੱਦਿਆਂ ਦੇ ਉੱਪਰ ਇਹ ਪਾਣੀ ਚੁੱਕਿਆ ਜਾਂਦੇ ਨੇ, ਮੁੱਦੇ ਚੁੱਕੇ ਜਾਂਦੇ ਨੇ, ਫਿਰ ਚਾਹੇ ਉਹ ਐਸ ਵਾਈ ਐਲ ਦਾ ਮੁੱਦਾ ਹੋਵੇ ਜਾਂ ਬਾਕੀ ਪੰਜਾਬ ਤੋਂ ਜਿਹੜਾ ਪਾਣੀ ਹਰਿਆਣੇ ਜਾਂਦਾ, ਰਾਜਸਥਾਨ ਜਾਂਦਾ, ਉਹ ਮੁੱਦੇ ਹੋਣ। ਸੋ ਤੁਸੀਂ ਇਸ ਮੁੱਦੇ ਨੂੰ ਹੁਣ ਕਿਵੇਂ ਪੰਜਾਬ ਸਰਕਾਰ ਤੱਕ ਪਹੁੰਚਾਓਗੇ? ਪੰਜਾਬ ਸਰਕਾਰ ਤੋਂ ਕਿਵੇਂ ਜਿਹੜੀਆਂ ਬਾਕੀ ਨਹਿਰਾਂ ਨੇ ਉਹਨਾਂ ਨੂੰ ਪੱਕੀ ਕਰਾਉਣ ਦੀ ਤੁਸੀਂ ਗੱਲ ਕਰਦੇ ਹੋ, ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੁੰਦੀ ਹੈ, ਸੋ ਇਹ ਸਾਰੇ ਮੁੱਦਾ ਜਿਹੜਾ ਹੈਗਾ ਪੰਜਾਬ ਸਰਕਾਰ ਤੋਂ ਕਿਵੇਂ ਸੈਟੀਸਫਾਈ ਹੋਵੋਗੇ ਔਰ ਅੰਦੋਲਨ ਦੀ ਗੱਲ ਜੇਕਰ ਤੁਸੀਂ ਕਰ ਰਹੇ ਸੀ ਵੀ ਨਹੀਂ ਹੁੰਦਾ ਤਾਂ ਅੰਦੋਲਨ ਕੀਤਾ ਜਾਣਾ।
ਦੇਖੋ, ਪਹਿਲੀ ਗੱਲ ਤਾਂ ਆਪਾਂ ਫੇਜ਼ ਦੋ ਦੇ ਵਿੱਚ ਵੀ ਕੋਈ ਬਹੁਤ ਵੱਡੀਆਂ ਡਿਮਾਂਡਸ ਨਹੀਂ ਰੱਖੀਆਂ। ਮੇਰਾ ਖਿਆਲ ਸਰਕਾਰ ਨੂੰ ਮੰਨਣਾ ਚਾਹੀਦਾ। ਪਹਿਲੀ ਗੱਲ ਤਾਂ ਪਹਿਲੀ ਮੰਗ ਆਪਣੀ ਇਹ ਆ ਕਿ ਵਿਧਾਨ ਸਭਾ ਦੇ ਵਿੱਚ ਮਤਾ ਪਾਓ ਕਿ ਪੰਜਾਬ ਆਪਦੇ ਦਰਿਆਈ ਪਾਣੀਆਂ ਦਾ ਵਾਹਦ ਮਾਲਕ ਆ। ਇਹ ਇਹਦੇ ਨਾਲ ਆਪਾਂ ਨੂੰ ਪਤਾ ਹੈ ਕਿ ਕੋਈ ਸਿਰਫ ਜ਼ਮੀਨੀ ਅਸਰ ਨਹੀਂ ਪੈਣਾ, ਪਰ ਇਹਦੇ ਨਾਲ ਆਪਾਂ ਨੂੰ ਇਹ ਪਤਾ ਲੱਗੂਗਾ ਕਿ ਕੀ ਇਹ ਲੋਕਾਂ ਦੀ ਇੰਟੈਂਸ਼ਨ ਹੈ ਲੜਨ ਦੀ, ਇਹਨਾਂ ਦੀ ਨੀਅਤ ਹੈ ਲੜਨ ਦੀ, ਉਸ ਪਾਸੇ ਨੂੰ ਜਾਣ ਦੀ। ਜਿੰਨੇ ਵੀ ਵਿਧਾਇਕ ਹੈਗੇ ਆ, ਇਹਨਾਂ ਚੋਂ ਜਿਹੜੇ ਨਹੀਂ ਪਾਉਣਗੇ ਮਤੇ 'ਚ ਵੋਟ ਪਾਉਣਗੇ, ਤਾਂ ਆਪਾਂ ਨੂੰ ਪਤਾ ਲੱਗੂ ਇਹ ਕਾਲੀਆਂ ਭੇਡਾਂ ਪੰਜਾਬ ਦੀਆਂ। ਜਿਹੜੇ ਪਾਉਣਗੇ ਉਹਦਾ ਪਤਾ ਲੱਗੂ। ਜੇ ਨਹੀਂ ਮਤਾ ਲੈ ਕੇ ਆਉਂਦੇ ਤੇ ਇਹਦਾ ਮਤਲਬ ਹੈ ਇਹਨਾਂ ਦੀ ਕੋਈ ਇੱਛਾ ਹੀ ਹੈ ਨਹੀਂ ਲੜਨ ਦੀ, ਇਹ ਚਾਹੁੰਦੇ ਹੀ ਨਹੀਂ ਲੜਨਾ ਪਾਣੀ ਵਾਸਤੇ। ਸੋ ਪਹਿਲੀ ਗੱਲ ਤਾਂ ਆਪਾਂ ਇੰਟੈਂਸ਼ਨ ਚੈੱਕ ਕਰਨੀ ਹੈ ਤਾਂ ਕਿ ਫਿਰ ਅਗਾਂਹ ਅਗਲੇ ਕਦਮ ਚੱਕੇ ਜਾਣ। ਦੂਜੀ ਗੱਲ ਆ, ਪਾਣੀ ਪਲੀਤ ਬਹੁਤ ਹੋ ਰਿਹਾ ਹੈ। ਜਿਹੜਾ ਪਲੀਤ ਹੋ ਰਿਹਾ ਉਹ ਇਕੱਲਾ ਜਿਵੇਂ ਬੁੱਢਾ ਨਾਲਾ ਇੱਕ ਬਹੁਤ ਵੱਡਾ ਪ੍ਰੋਬਲਮ ਆ। ਉਸੇ ਤਰ੍ਹਾਂ ਜਿਵੇਂ ਮੈਂ ਦੱਸਿਆ ਕਿ ਰੋਪੜ ਦੇ ਨੇੜੇ ਆਪਾਂ ਮੈਂ ਹੈਲਥ ਕੈਂਪ ਲਾਇਆ ਸੀਗਾ, ਉੱਥੇ ਵੇਖਿਆ ਕਿ ਕੈਂਸਰ ਦੇ ਕੇਸਸ ਬਹੁਤ ਆ। ਮੋਹਾਲੀ ਆਪਾਂ ਨੂੰ ਪਤਾ ਹੀ ਆ ਕੀ ਹੋ ਰਿਹਾ, ਇੰਡਸਟਰੀ ਚੋ ਜਿਹੜਾ ਐਂਟਰ ਹੁੰਦਾ ਉਹ ਸਾਫ਼ ਹੁੰਦਾ ਪਾਣੀ, ਜਦੋਂ ਚੰਡੀਗੜ੍ਹ ਚੋਂ ਐਂਟਰ ਹੁੰਦਾ, ਜਦੋਂ ਤੱਕ ਉਹ ਬਾਹਰ ਨਿਕਲਦਾ ਸਨਿੱਟੇ ਤੋਂ ਪਰਾਂ ਜਾ ਕੇ ਤਾਂ ਜਮਾਂ ਹੀ ਕਾਲਾ ਪਾਣੀ ਹੁੰਦਾ। ਸੋ ਇਹਦੇ ਉੱਤੇ ਆਪਾਂ ਇਹ ਚਾਹੁੰਦੇ ਆ ਕਿ ਸਰਕਾਰ ਇੱਕ ਵਾਈਟ ਪੇਪਰ ਲੈ ਕੇ ਆਵੇ ਕਿ ਜਦੋਂ ਕਾਨੂੰਨ ਹੈਗੇ ਆ ਇਹ ਸਾਰਾ ਕੁਝ ਰੋਕਣ ਦੇ, ਤਾਂ ਕਿਉਂ ਨਹੀਂ ਰੋਕ ਰਿਹਾ ਤੇ ਅੱਗੇ ਉਹ ਕੀ ਕਰਨਾ ਚਾਹੁੰਦੀ ਹੈਗੀ ਆ। ਜੇ ਉਹ ਦੋ ਚੀਜ਼ਾਂ। ਤੀਸਰੀ ਗੱਲ ਆ ਕਿ ਜਿਹੜਾ ਵਾਟਰ ਅਲਾਊਂਸ ਜਿਹੜਾ ਉਹ ਕਹਿੰਦੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਰਹੇ ਹਾਂ, ਤਾਂ ਉਹ ਵਾਟਰ ਅਲਾਊਂਸ ਅੱਜ ਦੀ ਜ਼ਰੂਰਤ ਦੇ ਹਿਸਾਬ ਨਾਲ ਕੈਲਕੂਲੇਟ ਹੋਵੇ, ਨਾ ਕਿ ਵੀ ਅਸੀਂ ਇੰਨਾ ਦੇਤਾ ਤੁਹਾਨੂੰ, ਇਹ ਫੇਰ ਕਹਿਣਗੇ ਅਸੀਂ ਤਾਂ ਪਹੁੰਚਾਤਾ। ਪਹੁੰਚਾਇਆ ਕਿੰਨਾ ਪਹੁੰਚਾਇਆ, ਕੀ ਉਹ ਵਾਜਬ ਪਾਣੀ ਹੈ ਕਿ ਨਹੀਂ ਹੈ, ਠੀਕ ਹੈ ਨਾ। ਹੁਣ ਭੁੱਖ ਮੈਨੂੰ ਛੇ ਰੋਟੀਆਂ ਦੀ ਹੋਵੇ ਤੇ ਮੈਨੂੰ ਕੋਈ ਅੱਧੀ ਜਾਂ ਇੱਕ ਰੋਟੀ ਖਵਾ ਕੇ ਕਵੇ ਵੀ ਤੈਨੂੰ ਰੋਟੀ ਤਾਂ ਖਵਾਤੀ, ਠੀਕ ਹੈ ਨਾ। ਤੇ ਇਹ ਇਹ ਸਿਚੁਏਸ਼ਨ ਜਿਹੜੀ ਹੈ ਤਿੰਨਾਂ ਦੇ ਉੱਤੇ ਆਪਣਾ ਇਸ਼ੂ ਹੈਗਾ। ਆਪਾਂ ਬਹੁਤ ਸਫੀਸ਼ੀਐਂਟ ਟਾਈਮ ਦਿੱਤਾ, ਤਿੰਨ ਮਹੀਨੇ ਬਹੁਤ ਲੰਬਾ ਸਮਾਂ ਹੁੰਦਾ ਇਹ ਤਿੰਨ ਚੀਜ਼ਾਂ ਕਰਨ ਵਾਸਤੇ। ਜੇ ਉਹ ਨਹੀਂ ਕਰਦੇ ਤਾਂ ਆਪਾਂ ਇਹਨਾਂ ਵਾਸਤੇ ਇੱਕ ਐਜੀਟੇਸ਼ਨ ਜਾਂ ਇੱਕ ਸੰਘਰਸ਼ ਸ਼ੁਰੂ ਕਰਾਂਗੇ, ਠੀਕ ਆ। ਉਹਦੀ ਰੂਪ ਰੇਖਾ ਕੀ ਆ, ਉਹ ਡਿਫਰੈਂਟ ਹੋਊਗੀ, ਉਹ ਮੁੱਦਕੀ ਮੋਰਚੇ ਵਰਗੀ ਨਹੀਂ ਹੋਊਗੀ, ਕਿਉਂਕਿ ਇਹ ਥੋੜ੍ਹਾ ਜਿਹਾ ਪੰਜਾਬ ਭਰ ਦੇ ਵਿੱਚ ਵਾਈਡ ਸਪਰੈਡ ਹੋਊਗਾ।
ਤੁਸੀਂ ਇਕੱਲੇ ਲੜੋਗੇ ਇਸ ਮੁੱਦੇ ਕਰਕੇ ਕਿ ਨਾਲ ਜਥੇਬੰਦੀਆਂ ਹੋਰ ਵੀ ਲੈ ਕੇ ਜਾਓ? ਕਿਉਂਕਿ ਮੁੱਖ ਮੁੱਦਾ ਜੇ ਮੰਨ ਲਈਏ ਵੀ ਕਿਸਾਨ ਲੰਮੇ ਸਮੇਂ ਤੋਂ ਜੀਰੇ ਧਰਨਾ ਲਾ ਕੇ ਬੈਠੇ ਹੋਏ, ਮਨਸੂਰਵਾਲ ਜਿਹੜੀ ਸ਼ਰਾਬ ਫੈਕਟਰੀ ਨੂੰ ਲੈ ਕੇ, ਖਡੂਰ ਸਾਹਿਬ ਨਜ਼ਦੀਕ ਇੱਕ ਧਰਨਾ ਚੱਲ ਰਿਹਾ, ਪੱਟੀ ਨਜ਼ਦੀਕ ਇੱਕ ਧਰਨਾ ਅਲੱਗ ਤੋਂ ਚੱਲ ਰਿਹਾ, ਕਿਉਂਕਿ ਸਾਰੇ ਮੇਨ ਮੁੱਦਾ ਇਹਨਾਂ ਦਾ ਹੈਗਾ ਪਾਣੀ ਨੂੰ ਕਿਵੇਂ ਬਚਾਉਣਾ। ਕਿਉਂਕਿ ਜਿਹੜੀਆਂ ਸ਼ਰਾਬ ਫੈਕਟਰੀ ਹੁੰਦੀਆਂ ਜਾਂ ਦੂਸਰੀਆਂ ਸ਼ੈਲਰ ਮਿਲਰ ਨੇ ਪਾਣੀ ਹੇਠਲੇ ਪੱਧਰ ਤੱਕ ਜਿਹੜਾ ਪੋਲੂਟਡ ਕਰਦੀਆਂ ਨੇ। ਸੋ ਉਹਦੇ ਵਾਸਤੇ ਕੀ ਤੁਸੀਂ ਉਪਰਾਲੇ ਕਰੋਗੇ, ਜਥੇਬੰਦੀਆਂ ਨਾਲ ਮੀਟਿੰਗ ਕਰੋਗੇ, ਕਿਸਾਨਾਂ ਦਾ ਜਿਹੜਾ ਹੈਗਾ ਨਾਲ ਸਮਰਥਨ ਲਓਗੇ ਜਾਂ ਇਕੱਲੇ ਲੜੋਗੇ?
ਨਹੀਂ, ਇਕੱਲਾ ਵੇਖੋ, ਜਿਵੇਂ ਕਹਿੰਦੇ ਆ ਨਾ ਵੀ ਜਿਹੜਾ ਨਾਲ ਕੋਈ ਸਾਥੀ ਆਉਂਦਾ ਤਾਂ ਬਾਹਾਂ ਹੀ ਹੁੰਦੀਆਂ। ਜਦੋਂ ਆਪਾਂ ਮੁੱਦਕੀ ਮੋਰਚਾ ਲੜਿਆ ਸੀ ਤਾਂ ਆਪਣੇ ਨਾਲ ਲੋਕਾਂ ਨੇ ਸਹਿਯੋਗ ਵੀ ਕੀਤਾ ਸੀਗਾ ਤੇ ਕਈਆਂ ਨੇ ਨਾਲ ਹੋਰ ਜਗ੍ਹਾ ਵੀ ਮੋਰਚੇ ਲਾਏ ਸੀ ਉਸੇ ਨਹਿਰ ਦੇ ਉੱਤੇ, ਜਿਵੇਂ ਕਿਰਤੀ ਕਿਸਾਨ ਵਾਲਿਆਂ ਨੇ ਫਰੀਦਕੋਟ ਮੋਰਚਾ ਲਾਇਆ ਹੋਇਆ ਸੀ ਉਸੇ ਮਸਲੇ ਨੂੰ ਲੈ ਕੇ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਵੀ ਇੱਕ ਦੂਜੇ ਨੂੰ ਸਹਾਇਕ ਹੋ ਜਾਂਦੇ ਆ ਉਹ ਮੋਰਚੇ, ਤੇ ਕਈ ਜਗ੍ਹਾ ਇੱਕੋ ਸੋਚ ਵਾਲੇ ਜਾਂ ਇੱਕੋ ਤਰੀਕੇ ਵਾਲੇ ਇਕੱਠੇ ਵੀ ਹੋ ਜਾਂਦੇ ਆ। ਸੋ ਆਪਾਂ ਨੂੰ ਉਹਦੀ ਕੋਈ ਪ੍ਰੋਬਲਮ ਨਹੀਂ। ਜਿਹੜਾ ਵੀ ਭਰਾ ਭੈਣ ਪੰਜਾਬ ਦੀ ਗੱਲ ਕਰਦਾ ਤੇ ਉਹ ਇਸ ਮੁੱਦੇ ਤੇ ਲੜਨਾ ਚਾਹੁੰਦਾ ਤੇ ਸੁਹਿਰਦ ਤਰੀਕੇ ਨਾਲ ਲੜਨਾ ਚਾਹੁੰਦਾ ਜਾਂ ਸੰਘਰਸ਼ ਕਰਨਾ ਚਾਹੁੰਦਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਆਪਾਂ ਰਲ ਕੇ ਲੜ ਲਾਂਗੇ ਉਹਦੇ ਵਿੱਚ।
ਅਸਲ ਤਾਂ ਗੱਲ ਕੀ ਹੈ ਕਿ ਆਪਾਂ ਪਾਣੀ ਆਪਦੀ ਲੁੱਟ ਬਚਾਉਣੀ ਆ ਤੇ ਆਪਦਾ ਪਾਣੀ ਪਲੀਤ ਹੋਣ ਤੋਂ ਬਚਾਉਣਾ। ਜੇ ਦੋ ਚੀਜ਼ਾਂ ਤੇ ਆਪਣੀ ਸਹਿਮਤੀ ਬਣਦੀ ਆ ਤੁਹਾਡੀ ਤੇ ਮੇਰੀ, ਤਾਂ ਆਪਾਂ ਇਕੱਠੇ ਕਿਉਂ ਨਹੀਂ ਲੜਾਂਗੇ? ਆਪਾਂ ਤਾਂ ਚਾਹਾਂਗੇ ਵੱਧ ਤੋਂ ਵੱਧ ਬਾਹਾਂ ਬਣਨ ਆਪਣੀ।
ਧੰਨਵਾਦ। ਤਾਂ ਖਾਸ ਮੁੱਦਾ ਹੈ ਕਿਉਂਕਿ ਪਾਣੀ ਲੰਮੇ ਸਮਿਆਂ ਤੋਂ ਹੀ ਜਿਹੜਾ ਪੋਲੂਟਡ ਹੁੰਦਾ ਆਇਆ, ਜਿਸ ਤਰੀਕੇ ਦੇ ਨਾਲ ਫਿਰ ਚਾਹੇ ਉਸ ਨੂੰ ਸੀਵਰੇਜ ਦੇ ਨਾਲ ਮਿਲਾ ਕੇ ਦਰਿਆਵਾਂ ਦੇ ਵਿੱਚ ਸੁੱਟਣ ਦਾ ਹੋਵੇ, ਫੈਕਟਰੀਆਂ ਦੇ ਵਿੱਚੋਂ ਨਿਕਲਦਾ ਗੰਦਲਾ ਪਾਣੀ ਜਿਹੜਾ ਉਹ ਦਰਿਆਵਾਂ ਦੇ ਵਿੱਚ ਨਿਕਲਦਾ ਹੋਵੇ, ਸੁੱਟਦਾ ਹੋਵੇ। ਸੋ ਇਸੇ ਤਰੀਕੇ ਦੇ ਨਾਲ ਲੁਧਿਆਣੇ ਦਾ ਬੁੱਢਾ ਦਰਿਆ, ਜਿਸ ਨੂੰ ਬੁੱਢੇ ਨਾਲੇ ਦਾ ਨਾਮ ਦੇ ਦਿੱਤਾ ਗਿਆ ਕਿਉਂਕਿ ਗੰਦਲਾ ਪਾਣੀ ਹੋ ਚੁੱਕਿਆ। ਸੋ ਉਸੇ ਤਰੀਕੇ ਦੇ ਨਾਲ ਪਾਣੀਆਂ ਨੂੰ ਬਚਾਉਣ ਦੇ ਲਈ ਮਿਸਲ ਸਤਲੁਜ ਨੇ ਇੱਕ ਮੂਵਮੈਂਟ ਆਰੰਭੀ ਹੈ। ਤਿੰਨ ਮਹੀਨਿਆਂ ਤੱਕ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਹੈ, ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤਿੰਨ ਮਹੀਨੇ ਬਾਅਦ ਜਿਹੜਾ ਅੰਦੋਲਨ ਸ਼ੁਰੂ ਕੀਤਾ ਜਾਣਾ ਹੈ। ਸੋ ਇਸ ਦੇ ਵਿੱਚ ਤਮਾਮ ਜਿਹੜੀਆਂ ਜਥੇਬੰਦੀਆਂ ਨੇ, ਫਿਰ ਚਾਹੇ ਉਹ ਜਿਹੜਾ ਵੀ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ ਸੁਹਿਰਦ ਹੈ, ਉਹ ਆ ਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।